ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਦੀ ਇੱਕ ਮਸ਼ਹੂਰ ਕਹਾਵਤ ਹੈ, ਕਹਿੰਦੇ ਹੁੰਦੇ ਤਕੜੇ ਦਾ ਸਲਾਹੁਣਾ ਕੀ ਤੇ ਮਾੜੇ ਦਾ ਨਿੰਦਣਾ ਕੀ। ਆ ਜਿਹੜਾ ਤੁਸੀਂ ਆਹ ਡੱਬਾ ਜਿਹਾ ਦੇਖ ਰਹੇ ਹੋ ਨਾ, ਵੱਡਾ ਸਾਰਾ ਬਾਕਸ ਜਿਹਾ ਆ ਸੁਨਹਿਰੀ, ਇਹ ਵਿੱਚੋਂ ਹੋਰ ਵੀ ਬੜਾ ਕੁਛ ਇਹਦੇ ਨਿਕਲਦਾ। ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਇਹ ਪਤਾ ਨਹੀਂ ਕੀ ਕੋਈ ਤਕੜੀ ਕੋਈ ਬ੍ਰਾਂਡਡ ਕੰਪਨੀ ਦੀ ਕੋਈ ਪਾਰਸਲ ਹੈ ਜਾਂ ਕੋਈ ਤਕੜੀ ਪੈਕਿੰਗ ਹੈ ਕਿਸੇ ਚੀਜ਼ ਦੀ, ਪਰ ਨਹੀਂ ਦੋਸਤੋ, ਤੁਹਾਨੂੰ ਦੱਸ ਦਈਏ ਵੀ ਇਹ ਪਿਛਲੇ ਦਿਨੀ ਜਿਹੜਾ ਅੰਬਾਨੀ ਦੇ ਪੁੱਤ ਦਾ ਵਿਆਹ ਹੋਇਆ ਨਾ, ਅਨੰਤ ਅੰਬਾਨੀ ਦਾ ਰਾਧਿਕਾ ਦੇ ਨਾਲ, ਉਹਨਾਂ ਦੇ ਵਿਆਹ ਦਾ ਇਨਵੀਟੇਸ਼ਨ ਕਾਰਡ ਹੈ ਇਹ। ਔਰ ਇਹ ਕਾਰਡ ਦੀ ਕੀਮਤ ਸੁਣ ਕੇ ਆਪਣੇ ਹੋਸ਼ ਉੱਡ ਜਾਣਗੇ। ਮਤਲਬ ਇਹ ਕਾਰਡ ਦੀ ਕੀਮਤ ਹੀ ਇੰਨੀ ਹੈ ਵੀ ਜਿੰਨਾ ਆਪਾਂ ਆਪਦੇ ਵਿਆਹ ਤੇ ਟੋਟਲ ਖਰਚ ਕਰਦੇ ਆ, ਓਨੇ ਦਾ ਇਹਨਾਂ ਦਾ ਕਾਰਡ ਹੀ ਹੈ। ਆਹ ਜਿਹੜਾ ਡੱਬਾ ਆ ਤੁਸੀਂ ਨਾਲ ਨਾਲ ਦੇਖ ਰਹੇ ਹੋ, ਠੀਕ ਹੈ। ਆ ਪਿੱਛੋਂ ਵਿੱਚੋਂ ਨਿਕਲਦਾ ਆ, ਆਹ ਲਕਸ਼ਮੀ ਦੀ ਫੋਟੋ ਹੈ ਤੇ ਉਹ ਦੇਖੋ ਪਿੱਛੋਂ ਵਿੱਚੋਂ ਖੋਲ੍ਹਿਆ ਗਿਆ, ਲਕਸ਼ਮੀ ਦੀ ਫੋਟੋ ਹੈ ਤੇ ਗੂੜ੍ਹੇ ਰੰਗ ਦਾ ਵਿੱਚੋਂ ਨਿਕਲਿਆ, ਠੀਕ ਹੈ। ਹੁਣ ਉਹ ਬਾਕਸ ਖੋਲ੍ਹ ਰਹੀ ਹੈ ਨਾਲ ਨਾਲ ਬਾਕਸ, ਉਹ ਕੁੜੀ ਜਿਹੜੀ ਬਾਕਸ ਨਾਲ ਨਾਲ ਖੋਲ੍ਹ ਕੇ ਦਿਖਾ ਰਹੀ ਹੈ। ਉਹ ਦੇਖੋ, ਉਹ ਵਿੱਚੋਂ ਦੇਖੋ, ਉਹ ਸਾਹਮਣੇ ਜਿਹੜੀ ਉਹ ਸਿਨਰੀ ਲੱਗੀ ਹੋਈ ਹੈ ਨਾ, ਉਹ ਦੇਖੋ ਕਿੰਨੀ ਕਮਾਲ ਦੀ ਕਲਾਕਾਰੀ ਹੈ ਉੱਥੇ। ਦੇਵੀ ਦੇਵਤਿਆਂ ਦੀਆਂ ਫੋਟੋ ਬਣਾਈਆਂ ਹੋਈਆਂ ਤੇ ਉਹਨਾਂ ਦੇ ਵਿੱਚ ਕੋਈ ਮੰਤਰ ਵਗੈਰਾ ਚੱਲ ਰਹੇ ਨੇ, ਮੰਤਰ ਚੱਲ ਰਹੇ ਨੇ ਉਹਦੇ ਵਿੱਚ, ਦੇਖੋ ਮੰਤਰ ਚੱਲ ਰਹੇ ਨੇ। ਉਹ ਇੱਕ ਸੁਨਹਿਰੀ ਬਾਕਸ ਉਹਨੇ ਹੋਰ ਕੱਢ ਲਿਆ ਵਿੱਚ, ਇੱਕ ਸੁਨਹਿਰੀ ਬੁੱਕ ਹੈ, ਉਹ ਬੁੱਕ ਹੈ ਅਸਲ ਦੇ ਵਿੱਚ। ਉਹ ਦੇਖੋ, ਉਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ। ਉਹ ਆ ਗਈ ਗਣੇਸ਼ ਦੀ ਮੂਰਤੀ, ਉਹ ਇੱਧਰਲੇ ਪਾਸੇ ਕਾਰਡ ਬਣਿਆ ਹੋਇਆ ਹੈ, ਇਨਵੀਟੇਸ਼ਨ ਕਾਰਡ, ਠੀਕ ਹੈ। ਉਹ ਮੂਰਤੀ ਨਿਕਲ ਵੀ ਆਉਂਦੀ ਹੈ ਗੋਲਡਨ ਕਲਰ ਦਾ, ਔਰ ਸੱਚੀ ਇਹਦੇ ਵਿੱਚ ਗੋਲਡਨ ਤੇ ਚਾਂਦੀ ਲਗਾਈ ਹੋਈ ਹੈ ਸੱਚਮੁੱਚ। ਫੇਰ ਇਹਦੀ ਕੀਮਤ 7 ਲੱਖ ਬਣਦੀ ਹੈ। ਤੇ ਇੰਨੇ 'ਚ ਵੇਖ ਲਓ ਵੀ ਆਪਾਂ ਆਪਦੇ ਘਰਾਂ ਦੇ ਵਿੱਚ ਆਪਦੀ ਧੀ ਦਾ ਵਿਆਹ ਕਰ ਲੈਂਦੇ ਹਾਂ 7 ਲੱਖ ਦੇ ਵਿੱਚ, ਸਾਰਾ ਵਿਆਹ ਹੋ ਜਾਂਦਾ 7 ਲੱਖ 'ਚ। ਤੇ ਇਹਨਾਂ ਦਾ 7 ਲੱਖ ਦਾ ਕਾਰਡ ਹੈ। ਚੋਚ ਹੈ ਬਾਈ ਇਹ ਤਕੜੇ ਲੋਕਾਂ ਦੀ, ਹਨਾ। ਉਹ ਦੇਖੋ ਵਿੱਚੋਂ ਉਹਨੇ ਖੋਲ੍ਹਿਆ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਉਹ ਵਿੱਚੋਂ ਇੱਕ ਨੋਟ ਨਿਕਲਿਆ ਵੱਡਾ ਸਾਰਾ, ਲੰਮਾ ਸਾਰਾ, ਉਹਦੇ ਉੱਪਰ ਕੁਛ ਲਿਖਿਆ ਹੋਇਆ ਪਰਿਵਾਰ ਵੱਲੋਂ, ਠੀਕ ਹੈ। ਕੁਛ ਵੀ ਜਿਵੇਂ ਆਪਾਂ ਕੋਈ ਸ਼ੇਰੋ ਸ਼ਾਇਰੀ ਲਿਖ ਦਿੰਦੇ ਹਾਂ ਜਾਂ ਹੋਰ ਕੁਛ ਇੱਦਾਂ ਦੀ ਕੋਈ ਗੱਲ ਲਿਖੀ ਹੋਏਗੀ। ਉਹ ਨਾਲ ਨਾਲ ਫੋਟੋਆਂ ਨਿਕਲ ਰਹੀਆਂ ਨੇ ਕ੍ਰਿਸ਼ਨ ਦੀਆਂ ਜਾਂ ਹੋਰ ਕਿਸੇ ਦੀਆਂ, ਨਾਲ ਨਾਲ ਇਨਵੀਟੇਸ਼ਨ ਕਾਰਡ ਨਿਕਲ ਰਿਹਾ ਵੱਖੋ ਵੱਖਰੇ ਕਲਰਾਂ ਦੇ ਨਾਲ, ਰੰਗਾਂ ਦੇ ਨਾਲ। ਉਹ ਮਾਤਾ ਦੀ ਫੋਟੋ ਆ ਗਈ, ਫੋਟੋਆਂ ਵੀ ਨਿਕਲ ਰਹੀਆਂ ਨੇ, ਮਤਲਬ ਵੀ ਲਗਾ ਵੀ ਸਕਦੇ ਹੋ ਫੋਟੋਆਂ, ਠੀਕ ਹੈ। ਬੜੀ ਕਮਾਲ ਦੀ ਬਈ ਪੈਕਿੰਗ ਹੈ, ਬੜੀ ਕਮਾਲ ਦੀ। ਪਤਾ ਨਹੀਂ ਕਿੱਥੋਂ ਕਿੱਥੋਂ ਤਿਆਰ ਕਰ, ਸਪੈਸ਼ਲ ਤਿਆਰ ਹੋਇਆ ਹੋਏਗਾ, ਇਹਦੇ ਨਾਲ ਦਾ ਪੀਸ ਹੋਰ ਨਹੀਂ ਕੋਈ ਹੋਏਗਾ। ਸਪੈਸ਼ਲ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ ਇਹ ਬਈ। ਉਹ ਦੇਖੋ, ਉਹ ਪਿੱਛੇ ਉਹ ਵੀ ਕੁਝ ਲਿਖਿਆ ਹੋਇਆ ਏ, ਠੀਕ ਹੈ। ਗੋਲਡਨ ਗੋਲਡਨ ਸਾਰਾ ਇਹ ਬੁੱਕ ਬਣਾਈ ਹੋਈ ਹੈ ਪੂਰੀ ਵੱਡੀ ਮੋਟੀ, ਠੀਕ ਹੈ। ਬਾਕਸ ਦੇ ਵਿੱਚੋਂ ਜਿਹੜੀ ਕੱਢੀ ਉਹਨੇ, ਤੇ ਉਹ ਦੇਖੋ, ਉਹ ਪੂਰੀ ਬੁੱਕ ਹੈ, ਵੇਖੋ, ਉਹ ਰੱਖ ਦਿੱਤੀ ਉਹਨੇ ਪਾਸੇ, ਠੀਕ ਹੈ। ਉਹ ਹੁਣ ਕੱਢ ਲਿਆ ਇੱਕ ਬਾਕਸ, ਇੱਕ ਉਹ ਛੋਟਾ ਬਾਕਸ ਹੈ, ਉਹ ਦੇਖਿਓ ਬਾਈ, ਉਹ ਦੇਖੋ ਛੋਟਾ ਬਾਕਸ ਬਾਈ। ਬਾਈ ਕੀਮਤ 7 ਲੱਖ ਐਵੇਂ ਨਹੀਂ ਬਣਦੀ। ਉਹ ਵੇਖੋ, ਵਿੱਚ ਚਾਂਦੀ ਜੜੀ ਹੋਈ ਹੈ, ਪਿਓਰ ਚਾਂਦੀ। ਚਾਂਦੀ ਦੇ ਵਿੱਚ ਵਿੱਚ ਸੋਨੇ ਦੀਆਂ ਮੂਰਤਾਂ ਨੇ, ਮਤਲਬ ਵੀ ਸੋਨਾ ਚੜਿਆ ਹੋਇਆ ਮੂਰਤਾਂ ਦੇ ਉੱਪਰ, ਠੀਕ ਹੈ। ਉਹ ਤਾਂ ਇੰਨੀ ਕੀਮਤ ਬਣਦੀ ਹੈ ਬਾਈ, ਠੀਕ ਹੈ। ਉਹ ਇੱਕ ਲਾਸਟ ਚੀਜ਼ ਰਹਿ ਗਈ ਜਿਹੜੀ ਉਦੋਂ ਵੀ ਕਮਾਲ ਦੀ ਹੋਏਗੀ। ਉਹ ਦੇਖੋ, ਉਹ ਇੱਕ ਬੈਗ ਕੱਢਿਆ, ਝੋਲਾ ਜਿਹਾ ਕੱਢਿਆ ਵਿੱਚੋਂ, ਠੀਕ ਹੈ। ਤੇ ਉਹ ਵਿੱਚੋਂ ਕੁਝ ਨਿਕਲਦਾ ਹੈ ਆ ਮੇਰੇ ਖਿਆਲ ਦੇ ਵਿੱਚ ਸ਼ਾਲ ਹੈ, ਸ਼ਾਲ ਨਿਕਲ ਆਇਆ ਬਾਈ। ਇਹ ਸ਼ਾਲ ਜਿਹੜਾ ਹੈਗਾ ਕੋਈ ਆਮ ਸ਼ਾਲ ਨਹੀਂਗਾ, ਵਿੱਚ ਨੋਟ ਵੀ ਹੈ ਵਿੱਚ, ਠੀਕ ਹੈ। ਉਹ ਸ਼ਾਲ ਦਾ ਨੋਟ ਹੋਏਗਾ ਵੀ ਕੀ ਚੀਜ਼ ਹੈ। ਇਹ ਸ਼ਾਲ ਬਈ ਪਸ਼ਮੀਨਾ ਦਾ ਹੈ, ਕਸ਼ਮੀਰ ਪਸ਼ਮੀਨਾ, ਜਿਹੜਾ ਸਭ ਤੋਂ ਮਹਿੰਗਾ ਕੱਪੜਾ ਤੇ ਕਮਾਲ ਦਾ ਮੁਲਾਇਮ ਕੱਪੜਾ ਮੰਨਿਆ ਜਾਂਦਾ ਹੈ, ਉਹ ਆ ਬਈ ਕਸ਼ਮੀਰ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ, ਉਹਦੇ ਵਿੱਚ ਉੱਪਰ ਹੈਂਡ ਵਰਕ ਕੀਤਾ ਹੋਇਆ। ਉਹ ਦੇਖੋ ਕਲਰ ਉਹਦਾ ਕਿੰਨਾ ਘੈਂਟ ਆ, ਕਮਾਲ ਹੈ, ਠੀਕ ਹੈ। ਪਸ਼ਮੀਨਾ ਦਾ ਸ਼ਾਲ ਹੈ ਉਹ, ਠੀਕ ਹੈ। ਕਮਾਲ ਹੈ ਬਈ, ਕਮਾਲ ਹੈ ਬਈ। 7 ਲੱਖ ਰੁਪਈਏ ਦਾ ਕਾਰਡ ਆ ਕਹਿੰਦੇ, ਤੇ ਦੇਖੋ ਕਿੰਨੇ ਲੋਕਾਂ ਨੂੰ ਭੇਜਿਆ ਹੋਊਗਾ, ਠੀਕ ਹੈ। ਉਹ ਸੀਨਰੀ ਜੀ ਦੇਖੋ, ਇੱਕ ਫੋਟੋ ਜੀ ਸਾਹਮਣੇ ਜਿਹੜੀ, ਉਹ ਕਮਾਲ ਹੈ। ਉੱਥੇ ਭਗਵਤ ਗੀਤਾ ਦੇ ਜਿਹੜੇ ਮੰਤਰ ਸ਼ਲੋਕ ਚੱਲ ਰਹੇ ਆ, ਉਹ ਕਹਿੰਦੇ ਉਹਦੇ ਵਿੱਚ ਲੱਗੇ ਹੋਏ ਆ, ਕੋਈ ਲਗਾਇਆ ਹੋਏਗਾ ਸਾਊਂਡ ਸਿਸਟਮ ਵਿੱਚ, ਠੀਕ ਹੈ। 7 ਲੱਖ ਕੀਮਤ ਬਾਈ, ਆਪਣੇ ਤਾਂ ਹੋਸ਼ ਉੱਡ ਜਾਂਦੇ ਆ। ਇੰਨੇ 'ਚ ਤਾਂ ਆਪਣਾ ਵਿਆਹ ਹੋ ਜਾਂਦਾ ਪੂਰਾ ਕਮਾਲ ਦਾ, ਇੰਨੇ 'ਚ ਤਾਂ। ਉਹ ਵੇਖੋ, ਗੋਲਡਨ ਕਲਰ ਦਾ ਪੂਰਾ ਬਾਕਸ ਹੈ, ਪੈਕਿੰਗ ਕਿੱਡੀ ਤਕੜੀ ਹੈ, ਠੀਕ ਹੈ। ਤੇ ਇਹ ਜਿਹੜੇ ਪੈਸੇ ਆ ਬਾਈ, ਇਹ ਉਹ ਕੋਈ ਉਹਨਾਂ ਦਾ ਕੋਈ ਪੇੜ ਪੌਦਾ ਨਹੀਂ ਲਾਇਆ ਹੋਇਆ ਗਾ ਘਰੇ, ਜਾਂ ਕੋਈ ਮਸ਼ੀਨ ਨਹੀਂ ਲਾਈ ਹੋਈ ਪੈਸਿਆਂ ਵਾਲੀ। ਇਹ ਪੈਸੇ ਆਪਣੀਆਂ ਜੇਬਾਂ 'ਚੋਂ ਹੀ ਜਾਂਦੇ ਆ। ਜਦੋਂ ਵਿਆਹ ਕੀਤਾ ਆ ਤਾਂ ਪਿਛਲੇ ਆ 1.5-2 ਮਹੀਨੇ ਹੋ ਗਏ, ਰੀਚਾਰਜ ਵਧੇ ਆ ਨਾ, ਜਿਹੜਾ 249 ਵਾਲਾ ਰੀਚਾਰਜ ਸੀਗਾ ਉਹ 349 ਦਾ ਹੋ ਗਿਆ ਹੈ, ਸਿੱਧਾ ਹੀ 100-100 ਰੁਪਇਆ ਚੱਕਤਾ। ਇਹ ਉਧਰੋਂ ਆਏ ਆ ਪੈਸੇ ਵਿਆਹ ਵਾਲੇ, ਇਹ ਆਪਣੀਆਂ ਜੇਬਾਂ 'ਚੋਂ ਹੀ ਨਿਕਲਦੇ ਆ, ਇਹ ਆਪਣੇ ਹੀ ਪੈਸੇ ਆ, ਇਹ ਆਪਣੇ ਹੀ ਪੈਸੇ ਤੇ ਐਸ਼ ਕਰਦੇ ਆ ਇਹ, ਠੀਕ ਹੈ। ਇਹ ਚੋਚ ਨੇ ਬਾਈ ਇਹਨਾਂ ਦੇ, ਜਿਹੜੇ 7 ਲੱਖ ਰੁਪਏ ਦਾ ਵਿਆਹ ਦਾ ਕਾਰਡ ਬਣਾਉਂਦੇ ਆ। ਤੇ ਆਪਾਂ ਆਪਦੇ ਵਿਆਹਾਂ ਦਾ ਕਾਰਡ ਬਣਾਉਣ ਜਾਈਏ ਨਾ, ਤਾਂ ਦੁਕਾਨ ਵਾਲੇ ਨਾਲ ਰੇਟ ਤੈਅ ਕਰਦੇ, ਉਹ ਕਹੂਗਾ ਵੀ 12 ਰੁਪਏ ਦਾ ਇੱਕ ਕਾਰਡ ਪਊਗਾ ਜੀ। ਨਹੀਂ ਯਾਰ, 12 ਤਾਂ ਬਾਹਲੇ ਜ਼ਿਆਦੇ ਆ ਬਾਈ ਯਾਰ, ਹੈਂ। ਜਾਂ ਕਹੂਗਾ 25 ਰੁਪਏ ਦਾ ਪਊਗਾ। ਨਹੀਂ ਯਾਰ, 25 ਤਾਂ ਬਾਹਲੇ ਆ ਬਾਈ ਯਾਰ, 22 ਕਰ ਲਾ, 21 ਕਰ ਲਾ, 20 ਕਰ ਲਾ। ਪਰ ਆਹ ਵੇਖੋ, 7 ਲੱਖ ਦਾ ਕਾਰਡ ਹੈ ਬਾਈ, ਠੀਕ ਹੈ। ਚੋਚ ਆ ਬਾਈ, ਤੇ ਪੈਸੇ ਆਪਣੀਆਂ ਜੇਬਾਂ ਚੋਂ ਜਾਂਦੇ ਆ ਇਹ। ਇਹ ਆ ਪੂੰਜੀਵਾਦੀ, ਇਹ ਆ ਪੂੰਜੀਵਾਦੀ ਯੁੱਗ ਤੇ ਪੂੰਜੀਵਾਦੀ ਐਸ਼ੋ ਆਰਾਮ, ਠੀਕ ਹੈ, ਪੂੰਜੀਵਾਦੀ ਸੁੱਖ, ਪੂੰਜੀਵਾਦੀ ਜ਼ਿੰਦਗੀ, ਠੀਕ ਹੈ। ਇਹਦੇ ਵਿੱਚ ਇਹਨਾਂ ਨੇ ਹੋਰ ਉੱਪਰ ਜਾਈ ਜਾਣਾ ਏ। ਇਹ ਯੁੱਗ ਹੀ ਪੂੰਜੀਵਾਦੀ, ਇਹਦੇ ਵਿੱਚ ਇਹਨਾਂ ਨੇ ਹੋਰ ਉੱਪਰ ਜਾਣਾ ਤੇ ਆਪਾਂ ਹੋਰ ਥੱਲੇ ਆਉਣਾ ਏ, ਠੀਕ ਹੈ। ਆਪਣੇ ਕੰਮ ਧੰਦੇ ਵੀ ਮਰਦੇ ਜਾਂਦੇ ਆ, ਆਪਣੀਆਂ ਮਿਹਨਤਾਂ ਮਜ਼ਦੂਰੀਆਂ ਵੀ ਮਰਦੀਆਂ ਜਾਂਦੀਆਂ ਨੇ, ਆਪਣੀ ਖੇਤੀਬਾੜੀ ਕਿਸਾਨੀ ਵੀ ਮਰਦੀ ਜਾਂਦੀ ਹੈ। ਔਰ ਇਹ ਦਿਨੋਂ ਦਿਨ ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ, ਧਨ ਦੌਲਤ ਜਾਇਦਾਦ ਇਹਨਾਂ ਕੋਲ ਵੱਧਦੀ ਜਾਂਦੀ ਅਰਬਾਂ ਖਰਬਾਂ। ਤੇ ਵੇਖ ਲਓ, ਜਿਹੜੇ ਵਿਆਹ ਦੇ ਉੱਪਰ 7 ਲੱਖ ਦਾ ਇਨਵੀਟੇਸ਼ਨ ਕਾਰਡ ਹੀ ਬਣਾਇਆ ਤੇ ਉਹਦੇ ਉੱਪਰ ਖਰਚਾ, ਉਹਦੀ ਪ੍ਰੀ ਵੈਡਿੰਗ ਤੇ ਖਰਚਾ ਤੇ ਉਹਦੀ ਮੈਰਿਜ ਤੇ ਖਰਚਾ, ਅੰਦਾਜ਼ਾ ਹੀ ਨਹੀਂ ਲਾ ਸਕਦੇ ਬਾਈ। ਪਰ ਸੋਚੋ ਯਾਰ, ਇਹ ਪੈਸਾ ਕਿੱਥੋਂ ਆਉਂਦਾ ਏ, ਕਿਵੇਂ ਬਣਦਾ ਏ, ਸੋਚੋ। ਠੀਕ ਹੈ ਜੀ, ਧੰਨਵਾਦ।